ਕੀ ਆਪਾਂ ਅੱਡੋ ਅੱਡ ਬਹਿ ਕੇ ਚਿੱਤਰ ਖਾਈ ਜਾਵਾਂਗੇ ਜਾਂ ਕੁਝ ਕਰਾਂਗੇ ਮੈਂ ਮਹਾਰਾਸ਼ਟਰ ਛੜਿਆ ਮਧ ਪ੍ਰਦੇਸ਼ ਚ ਵੇਖਿਆ ਇੱਕ ਬਾਲਟੀ ਲੈਣ ਲਈ ਪੂਰੀ ਰਾਤ ਇੱਕ ਔਰਤ ਲੈਣ ਚਲਾ ਕੇ ਖੜਦੀ ਐ ਹੁਣ ਤੁਸੀਂ ਸੋਚ ਲਓ ਇੱਕ ਬਾਲਟੀ ਨਾਲ ਕੀ ਨਾਉਣਗੇ ਕੀ ਬਣਾਉਣਗੇ ਕੀ ਪੀਣਗੇ ਔਰ ਅਸੀਂ ਉਧਰ ਪਹੁੰਚ ਚੱਲੇ ਆਂ ਕਿੜੇ ਇੱਥੇ ਵੀ ਮੈਮੋਰੰਡਮ ਦਿੰਦੇ ਫਿਰਦੇ ਨੇ ਕੀ ਆਪਦੀਆਂ ਪਾਰਟੀਆਂ ਚ ਬੋਲਦੇ ਨੇ ਉੱਥੇ ਉਹਨਾਂ ਨਾਲ ਜਿੰਦਾਬਾਦ ਇੱਥੇ ਆ ਕੇ ਸਾਡੇ ਨਾਲ ਬਹਿ ਜਾਂਦੇ ਨੇ ਐਡੀ ਹੱਦ ਦਰਜੇ ਦੀ ਬੇਦਾ ਬੇਸ਼ਰਮੀ ਪਾਣੀ ਬਾਰੇ ਜਿਹੜਾ ਕਾਨੂੰਨ ਬਣਿਆ ਪਾਰਲੀਮੈਂਟ ਚ ਬਣਿਆ ਨਵੰਬਰ ਚ 24 ਪੰਜਾਬ ਚ ਬਣਿਆ ਇਹ ਰੀਪ੍ਰੇਜ਼ੈਂਟੇਟਿਵ ਉੱਥੇ ਬੋਲੇ ਨੇ ਜਿਹੜੇ ਹੀ ਬੋਲੇ ਇੱਥੇ ਧੱਕੇ ਖਾਣ ਆਏ ਨੇ ਸਿੱਧੀ ਗੱਲ ਕਰਾਂਗੇ ਆਪਾਂ ਇਹਨਾਂ ਨਾਲ ਕੀ ਇਹਨਾਂ ਨੂੰ ਦੀਦਾ ਨਹੀਂ ਅੱਖਾਂ ਬੰਦ ਨੇ ਅੰਨੀਆਂ ਨੇ ਲੀਡਰ ਹੁੰਦਾ ਲੀਡ ਕਰਨ ਵਾਲਾ ਇਹ ਲੀਡ ਕਰ ਰਹੇ ਨੇ ਲੁਕਟਣ ਚ ਕੋਠੀਆਂ ਬਣਾਉਣ ਚ ਸਾਡੇ ਘਰ ਘਟਦੇ ਜਾਂਦੇ ਨੇ ਜ਼ਿੰਦਗੀ ਛੋਟੀ ਹੁੰਦੀ ਜਾਂਦੀ ਹੈ ਇਹਨਾਂ ਦੀਆਂ ਜਾਇਦਾਦਾਂ ਵੱਧੀਆਂ ਜਾਂਦੀਆਂ ਨੇ ਕੀ ਅਸੀਂ ਰਿਐਕਟ ਕਰ ਰਹੇ ਆ ਕਿ ਆਜੋ ਇੱਕਠੇ ਹੋ ਜੋ ਆ ਵੀ ਦੀ ਗੱਟੂਗੇਦਰ ਕਰ ਲੋ ਗੱਲਾਂ ਕਰ ਲੋ ਫਿਰ ਮੱਥਾ ਟੇਕੋ ਪ੍ਰਸ਼ਾਦ ਲਓ ਤੇ ਬਾਹਰ ਜਿਹੜੇ ਗੁਰਦੁਆਰਾ ਸਾਹਿਬ ਚ ਅਸੀਂ ਮੱਥਾ ਟੇਕ ਰਹੇ ਆ ਪਾਣੀ ਦਾ ਦਰਜਾ ਕੀ ਦਾ ਪਿਤਾ ਦਾ ਧਰਤੀ ਦਾ ਦਰਜਾ ਕੀ ਹੈ ਮਾਤਾ ਦਾ ਹਵਾ ਦਾ ਦਰਜਾ ਕੀ ਹੈ ਗੁਰੂ ਦਾ ਕਿ ਐਸੀ ਬਰਬਾਦ ਕਰਤੀ ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ ਹਰ ਕੋਈ ਘੋਟੇ ਫੜੀ ਫਿਰਦਾ ਹੈ ਕਿਸੇ ਨੂੰ ਫਲਾਨੀ ਬਿਮਾਰੀ ਕਿਸੇ ਨੂੰ ਫਲਾਨੀ ਬਿਮਾਰੀ ਕਿਨੇ ਕੀਤੀ ਐ ਇਹ ਇਨਾ ਫੈਕਟਰੀਆਂ ਨੇ ਹੀ ਕੀਤੀ ਐ ਉਹਨੂੰ ਮਾਰ ਕੇ ਕਮਾਈ ਵਾਦੀ ਐ ਤੇ ਆਪਾਂ ਮਰ ਰਹੇ ਆ ਬੋਲ ਨਹੀਂ ਰਹੇਗੇ ਅੱਤੇ ਜੀ ਫਲਾਨੀ ਯੂਨੀਅਨ ਬੈਠੀ ਐ ਝੰਡਾ ਲੈ ਕੇ ਫਲਾਨੀ ਦਾ ਫਲਾਨਾ ਬੈਠਾ ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਇੱਕ ਗੱਲ ਮਨਾ ਲਈ ਤਾਂ ਯਾਰ ਪੰਜਾਬ ਗਵਰਨਮੈਂਟ ਸਾਥੋਂ ਵੀਰੀ ਐ ਆਪਦੇ ਆਪਦੇ ਐਮਐਲਏ ਨੂੰ ਪੁੱਛਿਓ ਜੇ ਕਿ ਗੱਲ ਸੁਣੋ ਜਦੋਂ ਆ ਅਸੈਂਬਲੀ 'ਚ ਕਾਨੂੰਨ ਬਣ ਰਿਹਾ ਸੀ ਤੂੰ ਕਰ ਕੀ ਰਿਹਾ ਸੀ ਉਦੋਂ ਜਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ ਜਿੰਦਾਬਾਦ ਜਿੰਦਾਬਾਦ ਕਿڑی ਗੱਲ ਦਾ ਜਿੰਦਾਬਾਦ ਚਿੱਤਰ ਬਣੇ ਚਾਹੀਦੇ ਇਹਨਾਂ ਤੇ ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਨਹੀਂ ਸੰਭਾਲ ਸਕਦੇ ਪਾਣੀ ਕੀ ਕਹਿਆ ਸੀ ਗੁਰੂ ਸਾਹਿਬ ਨੇ ਕਿ ਰਾਜ ਨਿਜਵਲ ਨਾਲ ਮਿਲਦਾ ਹੈ ਅੱਜ ਅਸੀਂ ਉਸ ਨਿਜਵਲ ਨਾਲ ਆਪ ਦੀ ਤੇ ਆਪ ਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ ਕਿ ਹੋ ਜਾ ਨਿਜਵਲ ਹੋ ਗਿਆ ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ ਸਿਰਫ ਗੱਲਾਂ ਕਰ ਲੋ ਬਹੁ ਮਾੜਾ ਹੈ ਬਹੁ ਮਾੜਾ ਹੈ ਤੇ ਫੇਰ ਜਾ ਕੇ ਉਸੇ ਐਮਐਲਏ ਨਾਲ ਗੱਡੀ 'ਚ ਬਹਿ ਜਾਓ ਵੋਟਾਂ ਸਾਡੀਆਂ ਨਾਅਰੇ ਸਾਡੇ ਤੇ ਰਿਪਰੈਜ਼ੈਂਟੇਸ਼ਨ ਅੰਡਰਸਟਰੀ ਲਿਸਟਾਂ ਦੀ ਪਹਿਲਾਂ ਬੋਲਦੇ ਨੇ ਵੋਟ ਲੈ ਨਹੀਂ ਹੁੰਦੀ ਐ ਬਾਅਦ 'ਚ ਨਹੀਂ ਬੋਲਦੇ ਕਿਉਂਕਿ ਨੋਟ ਲੈਨੇ ਹੁੰਦੇ ਨੇ ਆਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਹੀ ਕੁਲਤਾਰ ਸਿੰਘ ਸੰਧਵਾ ਆਹੀ ਭੁੱਡੇ ਨਾਲੇ ਤੇ ਮਾਰਚ ਕਰਦੇ ਹੁੰਦੇ ਸੀ ਹੁਣ ਇਹਨਾਂ ਨੂੰ ਸੱਪ ਸੁੰਘ ਗਿਆ ਹੈ ਦਾ ਬਣਾ ਲੋ ਆਪ ਤਾਂ ਜਦੋਂ ਕੋਈ ਥੋਟੇ ਨਾਲ ਵੋਟ ਦੀ ਗੱਲ ਕਰੇ ਜਾਂ ਕਿਸੇ ਦਾ ਸਮਰਥਨ ਗੱਲ ਕਰੇ ਉਹਨਾਂ ਕਹੇ ਪਾਣੀ 바ੜੇ ਦੱਸ ਕੀ ਕੀਤਾ ਹੈ ਕਿੰਨਾ ਚਿਰ ਇੱਕ ਲੜੀ ਚ ਪਰੋਕੇ ਅਸੀਂ ਇਹਨਾਂ ਨੂੰ ਕਹਿੰਦੇ ਨਹੀਂ ਗਵਰਨਮੈਂਟ ਵਾਲਿਆਂ ਨੂੰ ਜ਼ਿਆਦਾ ਕਰ ਜਾਂਦਾ ਫਾਉ ਤੇਰੀ ਥਾਂ ਤੇ ਕੋਈ ਹੋਰ ਬਣੂਗਾ ਐਸ ਸ਼ਰਤ ਤੇ ਬਣੂਗਾ ਉਹਨਾਂ ਚਿਰ ਕੁਝ ਨਹੀਂ ਹੋਣਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਜੋ ਕਿਸੇ ਦਾ ਵੀ ਫੋਨ ਹੈ ਜਾਂ ਗੱਲ ਕਰਨੀ ਪਲੀਜ਼ ਬਾਹਰ ਜਾ ਕੇ ਕਰ ਲੋ ਨੇੜਲੇ ਬੰਦੇ ਨੂੰ ਡਿਸਟਰਬ ਨਾ ਕਰਿਓ ਜੀ ਹੁਣ ਪਿੰਡ ਦੇ ਵਿੱਚ ਅਸੀਂ ਪੂਰੇ ਪੰਜਾਬ ਚ ਗਏ ਆ ਚਾਹੇ ਮੁਕਤਸਰ ਸਾਹਿਬ ਚਲੇ ਜਾਵੋ ਹਬੌਰ ਚਲੇ ਜਾਵੋ ਲੁਧਿਆਣੇ ਤੁਹਾਨੂੰ ਪਤਾ ਬੁੱਢਾ ਨਾਲਾ ਕੀ ਕਰ ਰਿਹਾ ਐ ਇੱਥੇ ਵੇਖ ਲਿਆ ਆਪਾਂ ਕੀ ਹੋ ਰਿਹਾ ਕੱਲ ਰ ਆਪਣਾ ਫੰਡ ਸੀਗਾ ਅਖਾੜਾ ਪਿੰਡ ਜਗਰਾਉਂ ਕੋਲੇ ਉੱਥੇ ਕੀ ਹੋਇਆ ਆ ਮੈਨੂੰ ਹੁਣੇ ਬਾਈ ਜੀ ਨੇ ਦੱਸਿਆ ਇੱਥੋਂ 10 ਕਿਲੋਮੀਟਰ ਦੂਰ ਇੱਕ ਮੋਰਚਾ ਲੱਗਿਆ ਹੋਇਆ ਹੈ ਮੁਸਕਾ ਮੁਸਕਾਬਾ ਕੀ ਆਪਾਂ ਅੱਡੋ ਅੱਡ ਬਹਿ ਕੇ ਛਿੱਤਰ ਖਾਈ ਜਾਵਾਂਗੇ ਜਾਂ ਕੁਝ ਕਰਾਂਗੇ ਇੱਥੇ ਬੜੇ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਨਹੀਂ ਆਏ ਨੇ ਪਹਿਲਾਂ ਬੋਲ ਵੀ ਗਏ ਨੇ ਸਾਨੂੰ ਵੀ ਮਿਲਦੇ ਨੇ ਅਮੀਰ ਸਿੰਘ ਉਹ ਰਾਣੂ ਵੀ ਸਾਰਿਆਂ ਨੂੰ ਮਿਲਦੇ ਨੇ ਮੈਂ ਇਹਨਾਂ ਨੂੰ ਪੁੱਛੂਗਾ ਕਿ ਇੱਥੇ ਆਉਣ ਤੋਂ ਪਹਿਲਾਂ ਕੀ ਤੁਸੀਂ ਆਪ ਦੇ ਪਾਰਟੀਆਂ ਦੇ ਪ੍ਰਧਾਨਾਂ ਕੋਲੇ ਗਏ ਹੋ ਆਪ ਦੇ ਐਮ ਐਲ ਏ ਜਿਹੜਾ ਵੀ ਤੁਹਾਡਾ ਰਿਪਰੈਜ਼ੈਂਟੇਟਿਵ ਹੈ ਜਾਂ ਐਮ ਪੀ ਪਾਣੀ ਬਾਰੇ ਜਿਹੜਾ ਕਾਨੂੰਨ ਬਣਿਆ ਪਾਰਲੀਮੈਂਟ ਚ ਬਣਿਆ ਨਵੰਬਰ ਚ 24 ਚ ਪੰਜਾਬ ਚ ਬਣਿਆ ਮਹੀਨਾ ਵੀ ਨਹੀਂ ਹੋਇਆ ਅਜੇ ਕੀ ਇਹ ਰਿਪਰੈਜ਼ੈਂਟੇਟਿਵ ਉੱਥੇ ਬੋਲੇ ਨੇ ਜੇ ਨਹੀਂ ਬੋਲੇ ਇੱਥੇ ਧੱਕੇ ਖਾਣ ਆਏ ਨੇ ਸਿੱਧੀ ਗੱਲ ਕਰਾਂਗੇ ਆਪਾਂ ਇਹਨਾਂ ਨਾਲ ਐਵੇਂ ਡਰਾਮਾ ਕਰੀ ਜਾਂਦੇ ਨੇ ਖੜ ਖੜ ਕੇ ਬੋਲ ਬੋਲ ਕੇ ਕਿਉਂ ਦੁਰੇ ਫਿਰਦੇ ਨੇ ਇਹ ਕੀ ਇਹਨਾਂ ਨੂੰ ਦੀਦਾ ਨਹੀਂ ਅੱਖਾਂ ਬੰਦ ਨੇ ਅੰਨੀਆਂ ਨੇ ਉਹ ਮੁਕਸਰ ਚਲੇ ਜਾਓ ਹਬੌਰ ਚਲੇ ਜਾਓ ਲੁਧਿਆਣੇ ਆ ਜਾਓ ਅਨੰਦਪੁਰ ਸਾਹਿਬ ਚਲੇ ਜਾਓ ਕਾਲਾ ਪਾਣੀ ਲੋਕ ਮਰ ਰਹੇ ਨੇ ਕਿਸੇ ਨੂੰ ਕੈਂਸਰ ਹੋ ਗਿਆ ਕਿਸੇ ਨੂੰ ਪੀਲੀਆ ਹੋ ਗਿਆ ਦੀਰਾਨੀ ਪੰਜਾਬ ਜਿਹੜਾ ਮਸ਼ਹੂਰ ਸੀ ਦੁਨੀਆ 'ਚ ਕਿ ਪਾਣੀ ਪੀਓ ਡੰਡ ਮਾਰੋ ਸਿਹਤ ਬਣ ਜੂ ਕੋਈ ਸਿਹਤਯਾਬ ਬੰਦਾ ਦੁਨੀਆ 'ਚ ਨਜ਼ਰ ਆਉਂਦਾ ਸੀ ਲੋਕਾਂ ਦੇ ਸੀ ਪੰਜਾਬ ਦਾ ਅੱਜ ਜਿਹਨੂੰ ਕੈਂਸਰ ਹੋਵੇ ਜਿਹਨੂੰ ਕਾਲਾ ਪੀਲੀਆ ਹੋਵੇ ਅਸੀਆਂ ਨੇ ਪੰਜਾਬ ਦਾ ਹੈ ਇਹ ਕੀ ਨਹੀਂ ਕੀਤਾ ਅਸੀਂ ਵੀ ਜ਼ਿੰਮੇਦਾਰਾਂ ਬੋਲਦੇ ਨਹੀਂ ਤਤ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ ਲੀਡਰ ਸੋ ਕਾਲਡ ਲੀਡਰ ਲੀਡਰ ਹੁੰਦਾ ਹੈ ਲੀਡ ਕਰਨ ਵਾਲਾ ਇਹ ਲੀਡ ਕਰ ਰਹੇ ਨੇ ਲੁੱਟਣ ਚ ਕੋਠੀਆਂ ਬਣਾਉਣ ਚ ਸਾਡੇ ਘਰ ਘਟਦੇ ਜਾਂਦੇ ਨੇ ਜ਼ਿੰਦਗੀ ਛੋਟੀ ਹੁੰਦੀ ਜਾਂਦੀ ਹੈ ਇਹਨਾਂ ਦੀਆਂ ਜਾਇਦਾਦਾਂ ਵਧਦੀਆਂ ਜਾਂਦੀਆਂ ਨੇ ਕੀ ਅਸੀਂ ਰਿਐਕਟ ਕਰ ਰਹੇ ਹਾਂ ਜਾਂ ਫਾਰਮੈਲਟੀ ਕੇ ਆਜੋ ਇਕੱਠੇ ਹੋ ਜਾਓ ਆਵੇ ਦੀ ਗੱਟੂ ਗੈਦਰ ਕਰ ਲੋ ਗੱਲਾਂ ਕਰ ਲੋ ਫਿਰ ਮੱਥਾ ਟੇਕੋ ਪ੍ਰਸ਼ਾਦ ਲਓ ਤੇ ਬਾਹਰ ਜਿਹੜੇ ਗੁਰਦੁਆਰਾ ਸਾਹਿਬ ਚ ਅਸੀਂ ਮੱਥਾ ਟੇਕ ਰਹੇ ਆਂ ਪਾਣੀ ਦਾ ਦਰਜਾ ਕੀ ਦਾ ਪਿਤਾ ਦਾ ਧਰਤੀ ਦਾ ਦਰਜਾ ਕੀ ਹੈ ਮਾਤਾ ਦਾ ਹਵਾ ਦਾ ਦਰਜਾ ਕੀ ਹੈ ਗੁਰੂ ਦਾ ਤੇ ਅਸੀਂ ਬਰਬਾਦ ਕਰਤੀ ਕੀ ਹੈ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਆ ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹਿ ਗਏ ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ ਹਰ ਕੋਈ ਗੋਡੇ ਫੜੀ ਫਿਰਦਾ ਕਿਸੇ ਨੂੰ ਫਲਾਨੀ ਬਿਮਾਰੀ ਕਿਸੇ ਨੂੰ ਫਲਾਨੀ ਬਿਮਾਰੀ ਕੀ ਨਹੀਂ ਕੀਤੀ ਐ ਇਹ ਇਨਾ ਫੈਕਟਰੀਆਂ ਨਹੀਂ ਕੀਤੀ ਐ ਆ ਥੋੜੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ ਇਹ ਕੀ ਐ ਇੱਕ ਸਿਸਟਮ ਐ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਲੁੱਟਣ ਦਾ ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ ਤੋਨੂੰ ਮਾਰ ਕੇ ਕਮਾਈ ਵਾਧੀ ਹੈ ਤੇ ਆਪਾਂ ਮਰ ਰਹੇ ਆ ਬੋਲ ਨਹੀਂ ਰਹਿਗੇ ਇੱਥੇ ਜੀ ਫਲਾਨੀ ਯੂਨੀਅਨ ਬੈਠੀ ਐ ਝੰਡਾ ਲੈ ਕੇ ਫਲਾਨੀ ਦਾ ਫਲਾਨਾ ਬੈਠਾ ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ ਅਸੀਂ ਲੁਧਿਆਣੇ ਸੱਦੇ ਉਦੋਂ ਖੈਰ ਆਏ ਬਹੁਤ ਸਾਰੇ ਲੋਕ ਇਹਨਾਂ ਨੇ ਰੋਕੇ ਵੀ ਨਾਕੇ ਵੀ ਲਾਏ ਪਰ ਅੱਜ ਪਾਣੀ ਇੱਕ ਮੁੱਦਾ ਬਣ ਚੱਲਿਆ ਪਰ ਅਸੀਂ ਮੁੱਦਾ ਬਣਾਉਣ ਤਾਂ ਕੀ ਰਹਿਣਾ ਜਾ ਅਸੀਂ ਜੁੱਤੀ ਵੀ ਚੱਕਾਂਗੇ ਤੁਸੀਂ ਇੱਕ ਸੋਚੋ ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਇੱਕ ਗੱਲ ਮਨਾ ਲਈ ਤਾਂ ਯਾਰ ਪੰਜਾਬ ਗਵਰਨਮੈਂਟ ਸਾਥੋਂ ਵੀਰੀ ਐ ਇਹ ਵੀਰ ਕੇ ਬਣਾ ਗਈ ਕਾਨੂੰਨ ਆਪਦੇ ਆਪ ਦੇ ਐਮ ਐਲ ਏ ਨੂੰ ਪੁੱਛਿਓ ਜੇ ਕਿ ਗੱਲ ਸੁਣ ਜਦੋਂ ਆ ਅਸੈਂਬਲੀ ਚ ਕਾਨੂੰਨ ਬਣ ਰਿਹਾ ਸੀ ਤੂੰ ਕਰ ਕੀ ਰਿਹਾ ਸੀ ਉਦੋਂ ਦਸਾਂ ਮਿੰਟਾਂ ਚ ਤਿੰਨ ਕਾਨੂੰਨ ਬਣੇ ਨੇ ਜੀਦੇ ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ ਗੰਦਾ ਕਰੋ ਤੁਹਾਨੂੰ ਸਜ਼ਾ ਨਹੀਂ ਹੋਊਗੀ ਜਿਹੜੀ ਕਿ ਪਹਿਲਾਂ ਹੈਗੀ ਸੀ ਇਹ ਇੱਕ ਵਾਟਰ ਐਕਟ ਸੀ 74 ਦਾ ਉਹਦੇ ਮੁਤਾਬਕ ਸਜ਼ਾ ਹੋ ਸਕਦੀ ਸੀ ਇਹਨਾਂ ਨੇ ਸਜ਼ਾ ਖਤਮ ਕਰਤੀ ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚਲੇ ਗਏ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ ਸਾਡੇ ਰਿਪ੍ਰੈਜ਼ੈਂਟੇਟਿਵ ਨੇ ਸਾਡੇ ਨੁਮਾਇंदे ਨੇ ਕਿ ਅਸੀਂ ਬੈਠੇ ਰਾਵਾਂਗੇ ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ ਜਿੰਦਾਬਾਦ ਜਿੰਦਾਬਾਦ ਕਿਹੜੀ ਗੱਲ ਦਾ ਜਿੰਦਾਬਾਦ ਛਿੱਤਰ ਪਾਣੇ ਚਾਹੀਦੇ ਇਹਨਾਂ ਤੇ ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਨਹੀਂ ਸੰਭਾਲ ਸਕਦੇ ਪਾਣੀ ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ ਅੱਜ ਆਪਾਂ ਦੁਨੀਆ ਦੇ ਵਿੱਚ ਬਾਰ ਜਾ ਰਹੇ ਆ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋ ਰਹੀ ਹੈ ਪਤਾ ਕੀ ਵੇਖਦੇ ਆ ਪਾਣੀ ਹੈ ਕਿ ਨਹੀਂ ਪਾਣੀ ਹੈ ਕਿ ਨਹੀਂ ਤੇ ਜਿੱਥੇ ਪਾਣੀ ਸੀ ਉਹਨੂੰ ਗਰਾਬ ਕਰਤਾ ਗੰਦਾ ਕਰਤਾ ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵਾਰ-ਵਾਰ ਜਿਹਦੇ ਤੇ ਅਸੀਂ ਲੱਗੇ ਹੋਏ ਆ ਕਿ ਇੱਕ ਦੂਜੇ ਨਾਲ ਜੁੜੋ ਜੇ ਆ ਮੁਸ਼ਕਾਬਾਦ ਲੱਗਿਆ ਹੈ ਨਾ ਤਾਂ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਉੱਥੇ ਜਾਈਏ ਜੇ ਅਖਾੜਾ ਲੱਗਿਆ ਜੇ ਮੁਕਤਸਰ ਸਰ ਸੇਤੀਆ ਮਿਲ ਗੰਦ ਪਾ ਰਹੀ ਐ ਜੇ ਹਮੀਰਾ ਚ ਪੈ ਰਿਆ ਕਪੂਰਥਾਲੇ ਤਾਂ ਅਸੀਂ ਜਾਣਦੇ ਕਿਉਂ ਨਹੀਂ ਅਸੀਂ ਇਹਨੂੰ ਜੋੜਦੇ ਕਿਉਂ ਨਹੀਂ ਅਸੀਂ ਜੋੜ ਕੇ ਇੱਕ ਆਵਾਜ਼ ਚਕਾਈਏ ਪੰਜਾਬ ਗਵਰਨਮੈਂਟ ਨੂੰ ਜਾਂ ਤਾਂ ਕਰ ਜਾਂ ਜਾ ਤੇ ਜਿਹੜਾ ਨਵਾਂ ਆਉ ਉਸੇ ਸ਼ਰਤ ਤੇ ਆਉ ਕੀ ਆਪਾਂ ਗੱਲ ਕਰ ਰਹੇ ਏ ਜੇ ਨਹੀਂ ਕਰ ਰਹੇ ਤਾਂ ਇਹ ਸਾਡਾ ਕਸੂਰ ਸਾਡਾ ਪਹਿਲਾ ਅਸੂਲ ਕੀ ਹੁੰਦਾ ਕੀ ਕਿਹਾ ਸੀ ਗੁਰੂ ਸਾਹਿਬ ਨੇ ਕਿ ਰਾਜ ਨਿਜਵਲ ਨਾਲ ਮਿਲਦਾ ਹੈ ਅੱਜ ਅਸੀਂ ਉਸ ਨਿਜਵਲ ਨਾਲ ਆਪ ਦੀ ਤੇ ਆਪਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ ਕਿਹੋ ਜਾਂ ਨਿਜਵਲ ਹੋਇਆ ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਰਹੇ ਹਾਂ ਆਪਣੇ ਆਪ ਨੂੰ ਬਚਾਉਣਾ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾਉਣਾ ਫਿਰ ਆਪਦੇ ਕੌਮ ਤੇ ਪੰਜਾਬ ਨੂੰ ਬਚਾਉਣਾ ਇੱਕ ਅਦੋ ਕਰਾਂਗੇ ਅਸੀਂ ਸਿਰਫ ਗੱਲਾਂ ਕਰ ਲੋ ਬਹੁ ਮਾੜਾ ਹੈ ਬਹੁ ਮਾੜਾ ਹੈ ਤੇ ਫੇਰ ਜਾ ਕੇ ਉਸੇ ਐਮਐਲਏ ਨਾਲ ਗੱਡੀ 'ਚ ਬਹਿ ਜਾਓ ਇਹ ਸਾਡੀਆਂ ਬਿਮਾਰੀਆਂ ਕਹਿ ਲੋ ਜਿਹੜੀਆਂ ਦਿਮਾਗੀ ਤੌਰ ਤੇ ਨੇ ਸਾਡਾ اخلاق ਗਿਰਦਾ ਜਾ ਰਿਹਾ ਹੈ ਇਸ ਚੀਜ਼ ਤੋਂ بچਿਏ ਔਰ ਬੋਲੀਏ ਔਰ ਕਿਸੇ ਹੋਰ ਲਈ ਨਹੀਂ ਬੋਲਣਾ ਤੁਸੀਂ ਆਪ ਦੇ ਲਈ ਬੋਲਣਾ ਆਪ ਦੇ ਬੱਚਿਆਂ ਲਈ ਬੋਲਣਾ ਅੱਜ ਬੱਚੇ ਜੀ ਬਾਹਰ ਜਾ ਰਹੇ ਆ ਕਿਉਂ ਬਾਹਰ ਜਾ ਰਹੇ ਨੇ ਕਿ ਸਾਡੇ ਸਿਸਟਮ ਨਹੀਂ ਸਹੀ ਸਿਸਟਮ ਕਿਹਨੇ ਬਣਾਉਣਾ ਹੈ ਸਰਕਾਰ ਨੇ ਤੇ ਸਰਕਾਰ ਕਿਹਨੇ ਚੁਣੀ ਆਪਾਂ ਤੇ ਕਸੂਰਵਾਰ ਕੌਣ ਹੈ ਉੱਤੋਂ ਆਊਗਾ ਕੋਈ ਕੋਈ অবতার ਆਊਗਾ ਅਸੀਂ ਕਰਨਾ ਹੈ ਮੱਥੇ ਟੇਕ ਕੇ ਅਸੀਂ ਕਹਿੰਨੇ ਸਾਡੀ ਹਿਸਟਰੀ ਆ ਸੀ ਬਚਿੱਤਰ ਸਿੰਘ ਇਕੱਲੇ ਨੇ ਹਾਥੀ ਨਾਲ ਲੜ ਗਿਆ ਤੇ ਅਸੀਂ ਕੀ ਹੈ ਯਾਰ ਅਸੀਂ ਉਸੇ ਕੌਮ ਦੇ ਅੱਜ ਦੀ ਡੇਟ ਚ ਨੋਮੈਂਦੇ ਨਹੀਂ ਗਏ ਅਸੀਂ ਰਿਪਰੈਜ਼ੈਂਟੇਟਿਵ ਨਹੀਂ ਗਏ ਅਸੀਂ ਉਹਦੇ ਹਿੱਸੇ ਨਹੀਂ ਗਏ ਸਾਡੇ ਉਹ ਪੂਰਵਜ ਨਹੀਂ ਸੀ ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਆਪਾਂ ਇਕੱਠੇ ਹੋਈਏ ਵਰਨਾ ਇਹ ਲੁੱਟਣ ਵਾਲੇ ਲੁੱਟ ਰਹੇ ਨੇ ਇੱਕ ਵਰਲਡ ਦਾ ਸਿਸਟਮ ਚੱਲ ਰਿਹਾ ਹੈ ਔਰ ਇਹ ਸਿਸਟਮ ਹੋਰ ਭਿਆਨਕ ਹੁੰਦਾ ਜਾਣਾ ਜੇ ਆਪਾਂ ਨਾ ਬੋਲੇ ਦੁਨੀਆ ਵੇਖ ਲਓ ਕੀ ਕਰ ਰਹੀ ਐ ਔਰ 트াম্প ਜਾਂ ਮੋਦੀ ਇਹ ਸਭ ਕੌਣ ਨੇ ਇਹਨਾਂ ਨੂੰ ਚਲਾਉਂਦਾ ਕੌਣ ਐ ਫੈਕਟਰੀਆਂ ਵਾਲੇ ਮਰਸਕ ਕੌਣ ਐ ਜੀਨੇ ਸਾਰਾ ਪੈਸਾ ਲਾਇਆ 트াম্প ਦੇ ਪਿੱਛੇ ਅਡਾਨੀ ਕੌਣ ਐ ਅੰਬਾਨੀ ਕੌਣ ਐ ਇਹ ਉਹ ਫੈਕਟਰੀਆਂ ਵਾਲੇ ਨੇ ਜੋ ਆਂਦੇ ਨੇ ਤੁਸੀਂ ਸਾਡੇ ਲਈ ਕੀੜੇ ਮਕੌੜੇ ਹੋ ਸਾਡੀ ਫੈਕਟਰੀ ਐਂ ਚੱਲੂ ਤੇ ਜੇ ਕੋਈ ਰੋਕੂ ਤਾਂ ਅਸੀਂ ਕਾਨੂੰਨ ਬਣਾ ਕੇ ਉਹਨੂੰ ਪਾਸੇ ਕਰਦੇਾਂਗੇ ਇਹ ਸਾਡਾ ਫਰਜ਼ਬੰਦ ਹੈ ਕਿ ਅਸੀਂ ਕੁਛ ਕਰੀਏ ਕੀ ਕਰ ਸਕਦੇ ਹਾਂ ਮੈਂ ਤੁਹਾਨੂੰ ਫੇਰ ਆਣਾ ਸਿਰ ਦੇਣ ਦੀ ਲੋੜ ਨਹੀਂਗੀ ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ ਸਿਰ ਜੋੜਨ ਦੀ ਲੋੜ ਹੈ ਜਿਸ ਦਿਨ ਆਪਾਂ ਸਿਰ ਜੋੜ ਲੈਨੇ ਆ ਸਾਡੀ ਗੱਲ ਮੰਨੀ ਜਾਂਦੀ ਹੈ ਆ ਕਿਸਾਨ ਅੰਦੋਲਨ ਚ ਨਹੀਂ ਹੋਇਆ ਸੀ ਸਿੰਘੂ ਦਾ ਟਿਕਰੀ ਸਿਰ ਸਿਰ ਜੋੜ ਲਿਏ ਔਰ ਸਿਰ ਜੁੜਨਗੇ ਕਿਵੇਂ ਅੱਜ ਜਿੰਨੇ ਪਾਣੀ ਦੇ ਮਸਲੇ ਚੱਲ ਰਹੇ ਨੇ ਅੱਜ ਮੈਂ ਜਸਕੀਰਤ ਜੀ ਰੌਣੂ ਔਰ ਸਾਰਿਆਂ ਨੂੰ ਸਾਹਮਣੇ ਰੱਖ ਕੇ ਆਣਾ ਅਸੀਂ ਆ ਕੱਲ ਤੋਂ ਹੀ ਬਲਕਿ ਅੱਜ ਤੋਂ ਹੀ ਹਰ ਜਗ੍ਹਾ ਤੇ ਜਿੱਥੇ ਵੀ ਮੋਰਚਾ ਲੱਗਿਆ ਹੈ ਅਸੀਂ ਜਾਣਾ ਉਹਨਾਂ ਕੋਲੇ ਔਰ ਉਹਨਾਂ ਨੂੰ ਕਹਿਣਾ ਇੱਕ ਲੜੀ ਚ ਪਰੋਈਏ ਔਰ ਪੰਜਾਬ ਦੀ ਆਵਾਜ਼ ਬਣਾ ਕੇ ਇਸ ਗਵਰਨਮੈਂਟ ਨੂੰ ਕਹੀਏ ਕਿ ਮੰਨ ਨਹੀਂ ਤਾਂ ਜਾ ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ ਇਹ ਜਿਹੜੇ ਲੁਟੇਰੇ ਸਾਡੇ ਐਮ ਐਲ ਏ ਜਾਂ ਐਮ ਪੀ ਜਾਂ ਮਨਿਸਟਰ ਜਾਂ ਮੁੱਖ ਮੰਤਰੀ ਬਣ ਕੇ ਤੁਰੇ ਫਿਰਦੇ ਨੇ ਇਹਨਾਂ ਨੂੰ ਕਦੇ ਪੁੱਛਿਓ ਜੇ ਜ਼ਰੂਰ ਇਹ ਪਾਣੀ ਅੱਜ ਤਾਂ ਨਹੀਂ ਖਰਾਬ ਹੋਇਆ ਕਦੋਂ ਦਾ ਹੋ ਰਿਹਾ ਹੈ ਕੀ ਕੀਤਾ ਇਹਨਾਂ ਨੇ ਆ ਬੁੱਢਾਂ ਨਾਲਾ ਕਦੋਂ ਦਾ ਖਰਾਬ ਹੈ ਆ ਸੇਤੀਆਂ ਮਿਲ ਕਦੋਂ ਦੀ ਲੱਗੀ ਹੈ ਆ ਜਗਤਜੀਤ ਕਦੋਂ ਦੀ ਲੱਗੀ ਹੈ ਕੋਈ ਬੋਲਿਆ ਜਿਹੜੇ ਸਾਡੇ ਨੁਮਾਇंदे ਕਹਿੰਦੇ ਨੇ ਮੁੱਖ ਮੰਤਰੀ ਕਹਿੰਦੇ ਨੇ ਕਿ ਤੇ ਸਾਡੇ ਲਈ ਬੋਲਦੇ ਨੇ ਵੋਟਾਂ ਸਾਡੀਆਂ ਨਾਰੇ ਸਾਡੇ ਤੇ ਰਿਪਰੈਜੈਂਟੇਸ਼ਨ ਅੰਡਰਸਟਰੀ ਲਿਸਟਾਂ ਦੀ ਪਤਾ ਹੈ ਕਿਉਂ ਪਹਿਲਾਂ ਬੋਲਦੇ ਨੇ ਵੋਟ ਲੈ ਨਹੀਂ ਹੁੰਦੀ ਐ ਬਾਅਦ ਚ ਨਹੀਂ ਬੋਲਦੇ ਕਿਉਂਕਿ ਨੋਟ ਲੈਨੇ ਹੁੰਦੇ ਨੇ ਆਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਹੀ ਕੁਲਤਾਰ ਸਿੰਘ ਸੰਧਵਾ ਆਹੀ ਬੁੱਢੇ ਨਾਲੇ ਤੇ ਮਾਰਚ ਕਰਦੇ ਹੁੰਦੇ ਸੀ ਹੁਣ ਇਹਨਾਂ ਨੂੰ ਸੱਪ ਸੁੰਗ ਗਿਆ ਐ ਪਤਾ ਕਿਉਂ ਨਹੀਂ ਬੋਲਦੇ ਕਿਉਂਕਿ ਇਹਨਾਂ ਨੂੰ ਲੱਗਦਾ ਵੋਟ ਤਾਂ ਅਸੀਂ ਬਿਜਲੀ ਘੱਟ ਕਰਕੇ ਲੈ ਲਾਂਗੇ ਹਜ਼ਾਰ ਰੁਪਏ ਵੰਡ ਕੇ ਲੈ ਲਾਂਗੇ ਆ ਕੰਮ ਕਰਨ ਦੀ ਸਾਨੂੰ ਕੀ ਲੋੜ ਹੈ ਕਰਜ਼ਾ ਤੁਹਾਡੇ ਸਿਰ ਸਾਢੇ 4 ਲੱਖ ਕਰੋੜ ਹੋ ਗਿਆ ਕਿੱਥੋਂ ਦੇਵਾਂਗੇ ਬੱਚੇ ਸਾਡੇ ਬਾਹਰ ਭੱਜੇ ਜਾਂਦੇ ਨੇ ਬਾਹਰਲੇ ਇੱਥੇ ਆਈ ਜਾਂਦੇ ਨੇ ਕੋਈ ਸੋਚ ਰਿਹਾ ਇਹਦੇ ਬਾਰੇ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਮਨੋਰਟੀ ਹੋਣ ਜਾ ਰਹੇ ਹਾਂ ਮੈਜੋਰਿਟੀ ਤੋਂ ਮਿਨੋਰਿਟੀ ਮਤਲਬ ਘਟ ਗਿਣਤੀ ਹੋਣ ਜਾ ਰਹੇ ਆ ਕਿਨੂੰ ਕਵਾਂਗੇ ਫਿਰ ਕਿਹੜੀ ਲੈਂਗੁਏਜ ਬੋਲੂਗੇ ਭਾਸ਼ਾ ਚ ਬੋਲੂਗੇ ਇਹਦੇ ਬਾਰੇ ਸੋਚੋ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਸੋਚੋ ਇਹਦੇ ਬਾਰੇ ਇੱਕ ਲੜੀ ਚ ਪਰੋਈਏ ਔਰ ਇਹਨਾਂ ਨੂੰ ਇਕੱਠੇ ਕਰਕੇ ਫਿਰ ਆਪਾਂ ਪੰਜਾਬ ਗਵਰਨਮੈਂਟ ਨੂੰ ਕਹੀਏ ਲੇਕਿਨ ਇਹ ਕੋਈ ਇੱਕ ਥਾਂ ਤੋਂ ਨਹੀਂ ਕਿਹਾ ਜਾਂਦਾ ਤੁਹਾਡੇ ਜਿਹੜੇ ਸਰਪੰਚ ਨੇ ਤੁਹਾਡੇ ਐਮਐਲਏ ਨੇ ਤੁਹਾਡੇ ਐਮਪੀ ਨੇ ਕੀ ਕਰ ਰਹੇ ਨੇ ਇਹਦੇ ਬਾਰੇ ਉਹਦੇ ਕੁਝ ਕਾਨੂੰਨ ਨੇ ਜਿਹਦੇ ਬਾਰੇ ਸਭ ਦੱਸ ਚੁੱਕੇ ਨੇ ਮੈਂ ਤੁਹਾਨੂੰ ਸਿਰਫ ਇੱਕੋ ਗੱਲ ਕਹਿ ਰਿਹਾ ਜਿੰਨਾ ਚਿਰ ਇੱਕ ਲੜੀ ਚ ਪਰੋਕੇ ਅਸੀਂ ਇਹਨਾਂ ਨੂੰ ਕਹਿੰਦੇ ਨਹੀਂ ਗੌਰਮੈਂਟ ਵਾਲਿਆਂ ਨੂੰ ਜਾਂਦਾ ਕਰ ਜਾਂਦਾ ਫਾਉ ਤੇਰੀ ਥਾਂ ਤੇ ਕੋਈ ਹੋਰ ਬਣੂਗਾ ਇਸ ਸ਼ਰਤ ਤੇ ਬਣੂਗਾ ਉਹਨਾਂ ਚਿਰ ਕੁਝ ਨਹੀਂ ਹੋਣਾਗਾ ਐਂ ਗੱਲਾਂ ਕਰਾਂਗੇ ਜਾਵਾਂਗੇ ਔਰ ਬੱਚਿਆਂ ਨੂੰ ਸਾਡਿਆਂ ਨੂੰ ਕਾਲਾ ਪੀਲੀਆ ਸਰੋਸਾ ਔਰ ਕੈਂਸਰ ਹੋਊਗਾ ਉਹਦੇ ਲਈ ਮੇਰੀ ਅੱਜ ਪਹਿਲੀ ਗੱਲ ਔਰ ਇਹੀ ਗੱਲ ਵੱਡੀ ਬਣੂਗੀ ਕਿ ਆਪਾਂ ਇੱਕ ਲੜੀ ਚ ਪਰੋਈਏ ਇੱਕ ਲੜੀ ਚ ਪਰੋ ਕੇ ਸਾਰੇ ਥਾਵਾਂ ਤੇ ਜੋ ਵਿਰੋਧ ਚੱਲ ਰਿਹਾ ਉਹਨੂੰ ਇਕੱਠਾ ਕਰੀਏ ਔਰ ਉਹਦੇ ਲਈ ਫੇਰ ਇੱਕ ਮੋਠੋ ਕੇ ਇਹਨੂੰ ਕਹੀਏ ਕਿ ਕਰ ਨਹੀਂ ਤਾਂ ਜਾ ਔਰ ਇਹ ਮੁੱਦਾ ਬਣਾ ਲਓ ਮੈਂ ਫੇਰ ਕਹੂੰਗਾ ਸਾਰਿਆਂ ਨੂੰ ਆਖਰੀ ਗੱਲ ਕਹਿ ਰਿਹਾ ਇਹਨੂੰ ਮੁੱਦਾ ਬਣਾ ਲਓ ਆਪ ਦਾ ਜਦੋਂ ਕੋਈ ਤੁਹਾਡੇ ਨਾਲ ਵੋਟ ਦੀ ਗੱਲ ਕਰੇ ਜਾ ਕਿਸੇ ਦਾ ਸਮਰਥਨ ਗੱਲ ਕਰੇ ਉਹਨੂੰ ਕਹੇ ਪਾਣੀ 바ੜੇ ਦੱਸ ਕੀ ਕੀਤਾ ਜੇ ਨਹੀਂ ਕਰਾਂਗੇ ਤਾਂ ਸਾਡੀ ਸਭ ਤੋਂ ਕੀਮਤੀ ਸ਼ਹਿ ਪਿਤਾ ਦਾ ਦਰਜਾ ਹੈ ਜੀ ਨੂੰ ਜਿਹਦੇ ਬਾਰੇ ਗੁਰੂਆਂ ਨੇ ਕਿੰਨਾ ਕੁਛ ਕਿਹਾ ਸਭ ਮਿੱਟੀ ਚ ਮਿਲ ਜੂ ਇਹ ਰਿਗਵੇਚ ਵੀ ਜ਼ਿਕਰ ਹੈ ਇਹਦਾ ਕਿਉਂਕਿ ਪਾਣੀ ਬਿਨਾ ਜ਼ਿੰਦਗੀ ਨਹੀਂ ਗਈ ਔਰ ਬਾਕੀ ਸਾਰੀਆਂ ਗੱਲਾਂ ਦਾ ਬਦਲ ਹੈ ਆਲਟਰਨੇਟਿਵ ਹੈ ਚਾਹੇ ਉਹ ਇੰਡਸਟਰੀ ਹੋਵੇ ਚਾਹੇ ਕੋਈ ਵੀ ਚੀਜ਼ ਹੋਵੇ ਪਰ ਪਾਣੀ ਦਾ ਕੋਈ ਬਦਲ ਨਹੀਂ ਪਾਣੀ ਕੁਦਰਤ ਦੀ ਦੇਣਾ ਔਰੇ ਅਮੁੱਕ ਨਹੀਂਗਾ ਇਹ ਮੁੱਕ ਜੂਗਾ ਜੇ ਆਪਾਂ ਨਾਲ ਸੁਧਰੇ ਤੇ ਫਿਰ ਮੈਂ ਮਹਾਰਾਸ਼ਟਰ ਚ ਰਿਹੈਂ ਮੱਧ ਪ੍ਰਦੇਸ਼ ਚ ਵੇਖਿਆ ਇੱਕ ਬਾਲਟੀ ਲੈਣ ਲਈ ਪੂਰੀ ਰਾਤ ਇੱਕ ਔਰਤ ਲੈਣ ਚਲ ਕੇ ਖੜਦੀ ਐ ਹੁਣ ਤੁਸੀਂ ਸੋਚ ਲਓ ਇੱਕ ਬਾਲਟੀ ਨਾਲ ਕੀ ਨਹਾਉਣਗੇ ਕੀ ਬਣਾਉਣਗੇ ਕੀ ਪੀਣਗੇ ਔਰ ਅਸੀਂ ਉਧਰ ਪਹੁੰਚ ਚਲੇ ਆ ਅਸੀਂ ਜਾ ਰਹੇ ਆ 1.5 ਅਰਬ ਲੀਟਰ ਪਾਣੀ ਹਰ ਰੋਜ਼ ਇੰਡਸਟਰੀ ਥੱਲਿਓਂ ਕੱਢਦੀ ਆ ਜਾਂ ਦਰਿਆਵਾਂ ਦਾ ਰਹਿੰਦੀ ਆ ਔਰ ਉਹਨੂੰ ਗੰਦਾ ਕਰਕੇ ਵਾਪਸ ਪਾਉਂਦੀ ਆ ਦਰਿਆਵਾਂ ਚ ਜਾਂ ਧਰਤੀ ਥੱਲੇ ਇਹ ਸਾਡੀਆਂ ਮੋਟਰਾਂ ਦਾ ਰੋਣਾ ਰੋਂਦੇ ਨੇ ਗਲਤ ਆ ਮੋਟਰਾਂ ਵੀ ਪਰ ਕਿੰਨੀ ਕੁ ਪਾਣੀ ਕੱਢਦੀਆਂ ਨੇ ਤੇ ਇੰਡਸਟਰੀ ਕਿੰਨਾ ਕੱਢ ਰਹੀ ਹੈ ਇਹਦੇ ਬਾਰੇ ਕੋਈ ਬੋਲਦਾ ਹੀ ਨਹੀਂ ਇਹ ਸਾਡੇ ਰਿਪ੍ਰੈਜ਼ੈਂਟੇਟਿਵਾਂ ਦਾ ਕੰਮ ਹੈ ਜਿਹੜੇ ਇੱਥੇ ਵੀ ਮੈਮੋਰੰਡਮ ਦਿੰਦੇ ਫਿਰਦੇ ਨੇ ਕੀ ਹੈ ਆਪਦੀਆਂ ਪਾਰਟੀਆਂ ਚ ਬੋਲਦੇ ਨੇ ਉੱਥੇ ਉਹਨਾਂ ਨਾਲ ਜਿੰਦਾਬਾਦ ਇੱਥੇ ਆ ਕੇ ਸਾਡੇ ਨਾਲ ਬਹਿ ਜਾਂਦੇ ਨੇ ਐਡੀ ਹੱਦ ਦਰਜੇ ਦੀ ਬੇਦਾ ਬੇਸ਼ਰਮੀ ਇਹ ਬੇਸ਼ਰਮੀ ਕਿਉਂ ਹੈ ਕਿਉਂਕਿ ਅਸੀਂ ਇਹਨਾਂ ਨੂੰ ਬਾਹ ਲੈਨੇ ਆਪਦੇ ਨਾਲ ਅਸੀਂ ਇਹਨਾਂ ਦੇ ਹੱਕ ਚ ਨਾਰੇ ਲਾ ਦਿੰਨੇ ਆ ਅਸੀਂ ਇਹਨਾਂ ਦੀਆਂ ਵੋਟਾਂ ਪਾ ਦਿੰਨੇ ਆ ਤਾਂ ਸੋਏ ਤੋਂ ਬਚੋ ਔਰ ਇੱਕ ਲੜੀ ਚ ਪਰੋਕੇ ਆਪਾਂ ਵਿਰੋਧ ਨੂੰ ਅੱਗੇ ਵਧਾਓ ਔਰ ਵਿਰੋਧ ਨਾਲ ਵਿਦਿਨ 1 ਯਰ ਇੱਕ ਸਾਲ ਦੇ ਅੰਦਰ ਅੰਦਰ ਇਹਦਾ ਹੱਲ ਕੱਢ ਦਈਏ ਫੇਰ ਇਹ ਗੱਲ ਨਹੀਂ ਤਾਂ ਹੱਡ ਅੱਡ ਬੈਠ ਕੇ ਆ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ ਇੱਕ ਬਾਹ ਬੁਲੰਦ ਆਵਾਜ਼ ਬਾਹ ਚੱਕ ਕੇ ਮੁੱਠੀ ਮੀਚ ਕੇ ਕਹਿਣਾ ਪਾਣੀ ਸੁਧਾਰੋ ਨਹੀਂ ਤਾਂ ਜਾਓ ਇਹ ਗੱਲ ਨੂੰ ਸੋਚ ਲੋ ਔਰ ਬਣਾ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ